ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਕਿਤੇ ਵੀ ਖਰੀਦਦਾਰੀ ਕਰਦੇ ਜੇ ਤਸੱਲੀ ਦੋ ਟਾਈਮ ਲਾਜ਼ਮੀ ਕਰਿਆ ਕਰੋ। ਜੇ ਕੋਈ ਦੂਰ ਬੈਠਾ ਹੈ ਤੇ ਵੀਡੀਓ ਕਾਲ ਤੇ ਆਨਲਾਈਨ ਵੀ ਚੁਆਈ ਕਰ ਸਕਦਾ। ਸੱਜਣੋ, ਪਹੁੰਚੇ ਹਾਂ ਪਿੰਡ ਖੇਮਕਰਨ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਸ਼ਾਹ ਸ਼ਮੀ ਸ਼ਾਹ ਦੇ ਕੋਲ ਪਹੁੰਚੇ ਹਾਂ। ਵਧੇਰੇ ਜਾਣਕਾਰੀ ਸਾਰੀ ਲੈ ਕੇ ਸਾਂਝੀ ਕਰਦੇ ਹਾਂ। ਰਿਕੁਐਸਟ ਕਰਦੇ ਹਾਂ ਕਿ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਤੇ ਚਾਰ ਸੱਜਣੋ ਵਹਿੜਾਂ ਵਿਖਾਉਣ ਲੱਗੇ ਆ, ਫਰਜ਼ ਸਮਝ ਕੇ ਐਂਡ ਤੱਕ ਜੁੜੇ ਰਹੋ। ਕਰਦੇ ਹਾਂ ਗੱਲਬਾਤ ਸ਼ਾਹ ਨਾਲ। ਸ਼ਾਹ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਜੀ ਆਇਆਂ ਨੂੰ ਜੀ।
ਹੋਰ ਸੁਣਾਓ? ਧੰਨਵਾਦ ਜੀ। ਕਾਇਮ ਸਿਹਤਾਂ ਠੀਕ ਆ?
ਵਧੀਆ।
ਐਡਰੈਸ ਕਰੀਏ ਨੋਟ ਜੀ।
ਐਡਰੈਸ ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ, ਮੋਬਾਈਲ ਨੰਬਰ?
ਮੋਬਾਈਲ 8196 902120।
ਹਾਂ, ਠੀਕ ਹੈ। ਚਾਰ ਵਹਿੜਾਂ ਆ ਗਈਆਂ ਨਾ, ਆਹ ਤੇ ਬੰਬ ਧਮਾਕਾ ਹੀ ਆ।
ਚਾਰ ਚਾਰ।
ਥਣਾ ਲਓ, ਵਾਹ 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 ਵਾਹ।
ਵੇਖੋ ਪੀੜੀ ਦੇ ਪਾਵਿਆਂ ਜਿੱਡੇ ਥਣ ਬਾਬਾ ਜੀ, ਤੇ ਪੋਲੀ ਤਿੱਪਣ ਰੂੰ ਵਰਗੀ।
ਅੱਛਾ, ਬਹੁਤ ਜ਼ਿਆਦਾ ਪੋਲੀ ਆ।
ਹਾਂ, ਤੇ ਸੀਲ ਸਾਊ।
ਅੱਛਾ, ਤੋਰ ਗਈ।
ਹਾਂ, ਮੈਂ ਕਹਿੰਦਾ ਗੱਲਾਂ ਬੜਾ।
ਕਿੰਨਾ ਕੁ ਰਿਕਾਰਡ ਦੱਸਿਆ ਦੁੱਧ ਦਾ?
ਦੁੱਧ ਬਾਬਾ ਜੀ ਪਾਏ ਦਾ, ਘਰ ਵਾਲੇ ਭਾਵੇਂ 20 ਕਿਲੋ ਆਖੀ ਜਾਣ, ਭਾਵੇਂ 18 ਆਖੀ ਜਾਣ।
ਪਾਏ ਦਾ ਹਨਾ 20 ਕਿਲੋ।
ਹੈਂ,
ਠੀਕ ਆ, 20 ਕਿਲੋ ਨੂੰ ਦੇਣਾ ਵੀ ਚਾਹੀਦਾ, ਜਿੱਡੀ ਵਹਿੜ ਸੋਹਣੀ ਆ, ਥਣ ਥੁਣ ਵੀ ਚੰਗਾ ਲੱਗਾ ਏ। ਦਿਨ ਦੋ ਚਾਰ ਲੈ ਜੂ?
ਦਿਨ ਤਾਂ ਲੈਂਦੀ ਬਾਬਾ ਜੀ, ਇਹ ਪੁੜਾ ਨਹੀਂ ਖਿੱਚਿਆ ਕੋਈ।
ਹਾਂ, ਲੈ ਜਾਣੇ ਆ। 8 ਦਿਨ ਵੀ ਖੜ ਸਕਦੀ ਆ, 5 ਵੀ ਖੜ ਸਕਦੀ ਆ,
ਚਲੋ ਅੱਠ ਨਹੀਂ ਖੜਦੀ, ਚਲੋ 5-4 ਦਿਨ ਡੰਗਰ ਲੈ ਜਾਂਦਾ ਹੈ।
ਲੈ ਜਾਂਦਾ
ਕਈ ਨਾ ਜਗ੍ਹਾ ਬਦਲਿਆ ਦਿਹਾੜੀ ਡੰਗ ਪਹਿਲਾਂ ਵੀ ਸੂ ਪੈਂਦਾ।
ਸੂ ਪੈਂਦਾ।
ਸਹੀ ਨਾ, ਸਹੀ ਨਾ ਪੁੱਤ, ਸਹੀ ਨਾ।
ਲਓ ਜੀ, ਲਓ ਸੱਜਣੋ, ਵਹਿੜ ਚੰਗੀ ਆ, ਥਲ ਥਲ ਕਰਦੀ ਆ। ਬਾਕੀ ਤੁਸੀਂ ਸਾਰੇ ਭੈਣ ਭਰਾ ਆਪ ਚੰਗੇ ਜੇ, ਸੂਝਵਾਨ ਜੇ, ਪਸ਼ੂ ਦੀ ਜਾਣਕਾਰੀ ਆਪ ਰੱਖਦੇ ਜੇ ਸਾਰੇ। ਠੀਕ ਹੈ ਜੀ। ਤੇ ਥਣ ਥੁਣ ਦੀ ਮੋਟਾਈ ਤੁਸੀਂ ਵੇਖ ਸਕਦੇ, ਸਾਈਜ਼ ਚੰਗਾ ਲੱਗਾ, ਅਡਰ ਕੁਆਲਿਟੀ ਵੀ ਚੰਗੀ ਲੱਗੀ ਆ। ਫਿਕਸ ਜਾਂ ਲੇਵਾ ਓਨਾ ਹੀ ਅਗਲੀ ਸਾਈਡ ਆ, ਓਨਾ ਹੀ ਪਿਛਲੀ ਸਾਈਡ ਨੂੰ ਹੋਊਗਾ ਜੀ।
ਥਣ ਵੇਖੋ ਬਾਬਾ ਜੀ, ਥਣ।
ਠੀਕ ਆ, ਥਣ ਤੇ ਸਪੈਸ਼ਲ ਹੀ ਲੱਗਾ। ਕਿਹੜਾ ਥਣ ਹੋਊਗਾ ਇਹਨੂੰ ਕਿਹੜਾ ਕਹਿ ਸਕਦੇ ਆ?
ਮੈਨੂੰ ਤੇ ਲੱਗਦਾ ਕੁੜੇ ਪੀੜ੍ਹੀ ਦੇ ਪਾਏ ਜਿੱਡਾ ਹੈ।
ਸੁੰਬਾ ਹੀ ਆ, ਐਡਾ ਐਡਾ ਮੋਟਾ। ਠੀਕ ਆ, ਤੇ ਰੇਟ
50 ਦੀ ਬਾਬਾ ਜੀ।
50 ਦੀ ਜੈ ਜੈ ਕਰ ਕਰਕੇ ਜਾਂਦੇ ਨਹੀਂ, 50 50 ਦੀ।
ਜੈ ਜੈਕਾਰ ਬਾਬਾ ਜੀ, ਜੈ ਜੈਕਾਰ।
ਠੀਕ ਆ, ਚੱਲ ਘਰ ਆਇਆ ਦਾ ਕਰ ਦਿਓ ਮਾਣ ਪਿਆਰ ਹਨਾ।
ਕਰ ਦਿਆਂਗੇ ਮਾਨ ਤਾਨ ਕਰ।
ਠੀਕ ਆ, ਦੂਜੇ ਨੰਬਰ ਤੇ ਸੂਈ ਆ ਗਈ ਨਾ ਬਿਲਕੁਲ।
ਹਾਂਜੀ ਬਾਬਾ ਜੀ, ਸਹੀ ਹੈ।
ਲੈ ਆਓ ਬਾਹਰ ਕੱਢ ਕੇ। ਕਿੰਨਾ ਦੁੱਧ ਹੋਊਗਾ ਜੀ?
14 ਕਿਲੋ ਬਾਬਾ ਜੀ ਦੁੱਧ ਆ ਜੀ, ਮਿਲ ਲੈ ਤੋਲ ਲਵੇ।
14 ਕਿਲੋ।
ਹਾਂ, 14 ਦਾ 15 ਹੋ ਜੂ, 13 ਨਹੀਂ ਹੁੰਦਾ।
ਠੀਕ ਹੈ ਜੀ, ਸਹੀ ਗੱਲ ਆ। ਕਰੋ ਸੰਗ ਦੇ ਵਿੱਚ ਥਾਣਿਆਂ ਦਾ ਵੀ ਸਪੈਸ਼ਲ ਲੱਗਾ।
ਮੈਂ ਕਹਿੰਦਾ ਥਣ ਤੁਸੀਂ ਸਾਰੀਆਂ ਦੇ ਵੇਖਿਆ ਜੀ, ਆਪਾਂ ਨਿੱਕੇ ਥਾਣੇ ਦੀ ਗਾਂ ਬਹੁਤ ਕਰ ਲੈਂਦੇ ਆ।
ਠੀਕ ਆ, ਬੱਚਾ ਜੀ ਸੱਜਣੋ ਇਹਦਾ।
ਹਾਂ, ਕੋਈ ਨੂੰ 5-7 ਦਿਨ ਹੋ ਗਏ ਜੀ।
ਠੀਕ ਹੋ ਗਏ, ਹੋ ਗਏ 5-7 ਦਿਨ ਜੀ।
ਹਾਂਜੀ,
ਲਓ ਸੱਜਣੋ, 5-7 ਦਿਨ ਹੋ ਗਏ ਆ ਤੇ ਚੰਗੀ ਆ ਵੈੜ।
ਇੱਕ ਮਾੜਾ ਜਿਹਾ ਬੱਚੇ ਨੂੰ ਕਾਕੇ, ਇੱਕ ਮਾੜਾ ਜਿਹਾ।
ਲਓ ਜੀ, ਇੱਕ ਦੇ ਜਵਾਨਾ ਤੇ ਆ ਜੀ। ਲਓ ਜੀ, 14 ਕਿਲੋ ਸੱਜਣੋ ਦੁੱਧ ਜੇ ਵੈੜ ਕੋਲ, ਠੀਕ ਹੈ ਜੀ। ਤੇ ਇਹਦਾ ਰੇਟ ਸ਼ਾਹ ਜੀ?
ਰੇਟ ਬਾਬਾ ਜੀ 50 ਹੀ ਇਹਦਾ ਵੀ।
50,000 ਰੁਪਈਆ, ਹਨਾ?
ਹਾਂਜੀ।
ਤੇ ਇਹਦਾ ਵੀ ਮਾਨ ਪਿਆਰ ਕਰ ਦਾਂਗੇ, ਹਨਾ?
ਕਰ ਦਾਂਗੇ, ਕਰ ਦਾਂਗੇ ਬਾਬਾ ਜੀ, ਮਾਨ ਤਾਨ ਕਰ ਦਾਂਗੇ।
ਅੱਗੇ ਆ ਗਈਆਂ ਦੂਜੇ ਨੰਬਰ ਤੇ ਸਿੰਗਾਂ ਵਾਲੀ ਆ ਗਈ, ਠੀਕ ਹੈ ਜੀ।
ਵੱਡੀ ਵੈੜ।
ਇਹ ਗੱਬਣ ਆ ਗਈ ਨਾ?
ਹਾਂਜੀ ਹਾਂਜੀ ਬਾਬਾ ਜੀ, ਅਜੇ ਟੇਪੇ ਜਾ।
ਖੋਲ ਖੋਲ ਦਈਏ ਹਾਂ, ਕੋਈ ਨਹੀਂ, ਨਹੀਂ ਰਹਿਣ ਦੋ, ਜਿਹੜਾ ਆਊਗਾ ਭੈਣ ਭਰਾ।
ਅਜੇ ਨਾ, ਹਾਂ ਵੇਖੋ। ਇਹ ਨਹੀਂ, ਮੈਂ ਕੱਢਦਾ ਗੂੰਦ ਆ ਜਾ ਵੇਖੋ।
ਹਾਂ ਸਹੀ, ਬਿਲਕੁਲ ਨੀਰਾ ਆਉਣ ਡਿਆ।
ਹਾਂ, ਅਜੇ 8 ਦਿਨ 7 ਕੱਢਦੀ ਹੈ।
ਲਓ ਜੀ, ਦਿਨ ਸ਼ਾਹ ਜੀ ਕਿੰਨੇ?
ਉਹ ਬੱਸ ਕਰ
10 ਲੈ ਜੂ
ਆ ਜੀ ਬਾਬਾ ਜੀ, ਤੁਹਾਡੇ ਸਾਹਮਣੇ ਚੀਪਾ ਹੈ।
ਚੀਪਾ, 10 ਦਿਨ ਲੈ ਜਾਣੇ ਖੁੱਲੇ ਡੁੱਲੇ ਲੈ ਜਾਣੇ।
10 ਲੈ ਜੇ, 8 ਲੈ ਜੇ, ਮਹਾਰਾਜ ਜਾਣਦਾ ਜੀ, ਆਪਾਂ ਤਾਂ ਮੁੱਲ ਲਿਆਂਦੀ।
ਥਾਂ ਚੰਗਾ ਲੱਗਾ ਹਨਾ। ਬਾਕੀ ਥਾਂ ਜੇ ਨਹੀਂ ਨਹੀਂ, ਥਾਂ ਦੀ ਗਾਂ ਹੁੰਦੀ ਆ, ਥਾਂ ਚੰਗਾ।
ਥਾਨ ਤੇ ਆਪਾਂ ਨਿੱਕਾ ਥਾਨ ਲੈਂਦੇ ਨਹੀਂ ਬਾਬਾ ਜੀ ਆਪਾਂ। ਮਾੜਾ ਇੱਕ ਭਲਵਾਨ ਉੱਠ।
ਤੇ ਜਿਹੜਾ ਸਿੰਗ ਆ ਆਲੋ ਨਾ, ਜਿਵੇਂ ਨਾ ਉਂਗਲਾ ਕੋ ਪਤਲਾ ਹੈ ਤੇ ਦੋ ਦੋ ਪੋਟੇ ਜੇ ਸੱਜਣੋ, ਠੀਕ ਹੈ। ਵੈੜ ਵੱਡੀ ਆ,
ਵੱਡੀ ਕੋਠੇ ਦੀ, ਇਹ ਨਹੀਂ ਕਿ ਨਿੱਕੀ ਜੀ ਹੈ।
ਹਾਂ ਵੈੜ ਵੱਡੀ, ਵੱਡਾ ਢਾਂਚਾ, ਛੋਟੀ ਨਹੀਂ।
ਇੱਧਰ ਦੇਖੋ, ਬੋਡੀ ਢਾਂਚਾ ਵੇਖੋ।
ਨਹੀਂ ਵੱਡੀ ਸ਼ਾਹ ਜੀ, ਗਲਤ ਨਹੀਂ ਗੱਲ ਕਰਨੀ, ਜਿਹੜੀ ਚੀਜ਼ ਵੱਡੀ ਉਹਨੂੰ ਵੱਡੀ ਆਖਣਾ, ਜੇ ਮੀਡੀਅਮ ਤੇ ਉਹਨੂੰ ਮੀਡੀਅਮ ਹੀ ਆਖਣਾ। ਥਾਂ ਲੇਵਾ ਖੁੱਲਾ, ਦੁੱਧ ਹੋ ਸਕਦਾ ਜਿਵੇਂ ਸਟਾਲੇ ਸਟੂਲੇ ਖਾ ਕੇ 20 ਕਿਲੋ ਇਹਨੂੰ ਕੀ ਆਂਦਾ ਹਨਾ।
ਉਹ ਮਹਾਰਾਜ ਕਿਰਪਾ ਕਰੂਗੀ।
ਠੀਕ ਆ, ਲਓ ਜੀ। ਤੇ ਸ਼ਾਹ ਜੀ ਦੀ ਕੀਮਤ?
ਬਾਬਾ ਜੀ ਹਾਂ ਨਾ ਹੀ
ਹਾਂ
ਦੋ ਘੱਟ ਕਰ ਲਾਂਗੇ 50 ਚ, ਬਾਕੀ ਐਡੀ ਕਿਸੇ ਦੇਣੀ ਨਹੀਂ ਗਾਂ, ਜਾਣ ਦਿਓ।
ਨਜਾਇਜ਼ ਹੋ ਰਿਹਾ, 45 ਕਰ ਦਿੰਦਾ, ਜਾਣ ਦਿਓ ਹਨਾ। ਠੀਕ ਆ। ਆ ਗਈ ਸਿੰਗਾਂ ਵਾਲੀ ਘੋਰ ਹਨਾ, ਤੇ ਇਹਦਾ ਬੱਚਾ ਉੱਚਾ ਸੱਜਣੋ।
ਹਾਂਜੀ ਹਾਂਜੀ
ਇਹਦੇ ਕੋਲ ਦੁੱਧ ਕਿੰਨਾ?
ਹਾਂਜੀ ਬਾਬਾ ਜੀ, 10 ਕਿਲੋ ਧਾਰਾਂ 9 ਸਮਝ ਕੇ ਕੋਈ ਲਵੇ, ਮਿਲ ਲਵੇ ਦੋਵੇਂ ਟਾਈਮ 10 ਕਿਲੋ ਆ।
ਠੀਕ ਆ, ਚਲੋ ਤੋਰ ਦੋ। ਆ ਵੱਛੀ ਜੇ,
ਇਹਨਾਂ ਵਿਖਾਲਾ ਘੱਟ ਕਰਦੀ ਜੀ ਬਾਬਾ ਜੀ, ਚੱਡਾ ਚੁੱਡਾ ਘੱਟ ਵਿਖਾਉਂਦੀ ਆ।
ਥਾਣ ਚੰਗਾ, ਥਾਣ ਚੰਗਾ, ਚਲੋ ਤੋਰ ਦੋ ਕੋਈ ਨਹੀਂ।
ਥਾਣ ਵੇਖੋ,
ਲਓ ਸੱਜਣੋ, ਥਾਣ ਚੰਗਾ ਜੇ, ਬਾਕੀ ਦੁੱਧ 10 ਕਿਲੋ ਦੱਸਿਆ, 9 ਮੰਨ ਕੇ ਬਈ ਕਹਿੰਦਾ ਸੌਦਾ ਕਰ ਲੈ ਕੋਈ ਵੀ ਭੈਣ ਭਰਾ ਕਰਦਾ। ਲਓ ਜੀ, ਲਿਓ ਕਮਾ ਲਿਓ।
10 ਹੀ ਹੋਏਗਾ ਬਾਬਾ ਜੀ, ਦੋਵੇਂ ਟਾਈਮ ਮਿਣਾ ਸਕਦਾ ਹੈ।
ਥਾਣੇ ਦਾ ਵੀ ਚੰਗਾ ਲੱਗਾ,
ਥਾਣ ਤੇ ਥਾਣ ਛੋਟਾ ਬਾਬਾ ਜੀ, ਫਿਰ ਲਈਦਾ ਘੱਟ ਆ, ਚੋਈ ਨਹੀਂ ਜਾਂਦੀ ਮੁੜ ਕੇ।
ਚੋਈ ਨਹੀਂ ਜਾਂਦੀ। ਤੇ ਇਹਦਾ ਰੇਟ
25 ਦੀ ਬਾਬਾ ਜੀ
1000 ਹੋਰ
ਕਰ ਦਿਆਂਗੇ, 24 23 ਦੀ ਜਾਣ ਦੇ।
24 23। ਵਾਹ ਵਾਹ ਵਾਹ, 23,000 ਰੁਪਈਏ ਸੱਜਣੋ।
ਆ ਬੱਚਾ ਜੇ ਭਾਵੇਂ ਮਹੀਨੇ ਦਾ ਕਹਿੰਦੇ
ਠੀਕ ਆ। ਤੇ ਆ ਵੀ ਚੰਗੇ ਆ, ਜਿਹੜਾ ਰੈੱਡ ਕਲਰ ਬਰਾਊਨ ਜੀ ਆ, ਕਿਆ ਬਾਤਾਂ, ਇਹਨੂੰ ਥਾਂ ਲੱਗਾ।
ਸਾਹਿਬ ਤੁਹਾਨੂੰ ਵੇਖੋ।
ਤੇ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।